ਸੰਭਾਲੀਐ, ਅਸੀਂ ਵੀ ਉਹਨੂੰ ਚੇਤੇ ਰੱਖੀਏ। ਬੜਾ ਕੀਮਤੀ ਬਚਨ ਹੈ। ਇੱਕ ਸ਼ਬਦ ਨੇ ਭਾਈ ਲਹਿਣੇ ਨੂੰ ਗੁਰੂ ਬਣਾ ਦਿੱਤਾ, ਗੁਰੂ ਦਾ ਅੰਗ ਬਣ ਗਏ। ਤੇ ਸਾਧ ਸੰਗਤ, ਭਾਈ ਲਹਿਣਾ ਜੀ ਇਹ ਦੁਕਾਨਦਾਰ ਵੀ ਸਨ, ਨਾਲੇ ਸਾਹੂਕਾਰਾ ਵੀ ਕਰਦੇ ਸਨ। ਇਹਨਾਂ ਦੀ ਦੁਕਾਨ ਤੇ ਇੱਕ ਸਿੱਖ ਆਇਆ, ਉਸ ਸਿੱਖ ਦਾ ਨਾਂ ਹੈ ਭਾਈ ਸ਼ੀਹਾਂ। ਇਹ ਸਾਖੀ ਤੁਸਾਂ ਨੇ ਕਈ ਵਾਰ ਸੁਣੀ ਹੋਣੀ ਹੈ ਕਿ ਉਹਦੇ ਕੋਲ ਬਹੁਤ ਘੱਟ ਧਨ ਹੁੰਦਾ ਹੈ ਤੇ ਬਹੁਤ ਘੱਟ ਆਟਾ ਦਾਲ ਉਹਨੂੰ ਉਸ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਤੇ ਭਾਈ ਲਹਿਣਾ ਜੀ ਆਪਣੇ ਵੱਲੋਂ ਕੁਝ ਆਟਾ ਜਿਹੜਾ ਹੈ, ਦੋ ਚਾਰ ਬੁੱਕਾਂ ਉਹਨੂੰ ਆਪਣੇ ਵੱਲੋਂ ਦੇ ਦਿੰਦੇ ਨੇ ਕਿ ਤੇਰੇ ਘਰ ਰੋਟੀ ਚੰਗ ਭਲੀ ਪ੍ਰਕਾਰ ਨਾਲ ਪੱਕ ਜਾਵੇ। ਤੇ ਉਸ ਵੇਲੇ ਭਾਈ ਸਿੰਘਾਂ ਜੀ ਕਹਿੰਦੇ ਨੇ ਕਿ ਇਹ ਵਾਧੂ ਦਾ ਆਟਾ ਕਿਉਂ ਮੈਨੂੰ ਦਿੱਤਾ? ਤੇ ਉਸ ਵੇਲੇ ਭਾਈ ਲਹਿਣਾ ਜੀ ਕਹਿਣ ਲੱਗੇ, ਮੈਂ ਤਰਸ ਕਰਕੇ ਤੈਨੂੰ ਦਿੱਤਾ ਹੈ। ਤੇ ਉਸ ਨੇ ਕਿਹਾ ਸੀ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਨੂੰ ਤਰਸ ਮੇਰੇ ਗੁਰੂ ਦਾ ਚਾਹੀਦਾ ਹੈ ਔਰ ਮੇਰੇ ਗੁਰੂ ਦੀ ਬਾਣੀ ਦਾ ਮੈਨੂੰ ਉਪਦੇਸ਼ ਹੈ, ਮੇਰੇ ਗੁਰੂ ਦਾ ਉਪਦੇਸ਼ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਆਪਣੇ ਚਾਰ ਜਿਹੜੀਆਂ ਬੁੱਕਾਂ ਨੇ ਨਾ ਆਟੇ ਦੀਆਂ, ਉਹ ਵਾਪਸ ਕੱਢ ਲੈ, ਨਹੀਂ ਤੇ ਮੈਂ ਤੇਰੇ ਕੋਲੋਂ ਸੌਦਾ ਨਹੀਂ ਲੈਂਦਾ। ਭਾਈ ਲਹਿਣੇ ਨੇ ਆਖਿਆ ਕਿ ਉਸ ਗੁਰੂ ਦੀ ਬਾਣੀ ਮੈਂ ਆਪਣੇ ਕੰਨਾਂ ਦੇ ਰਾਹੀਂ ਸਰਵਣ ਕੀਤੀ ਹੈ, ਜਿਹਨੇ ਅੰਦਰ ਧੂਹ ਪਾ ਦਿੱਤੀ, ਔਰ ਉਸੇ ਗੁਰੂ ਦੀ ਬਾਣੀ ਪੜ੍ਹ ਕੇ ਜਿਹਦਾ ਸਿੱਖ ਦਾ ਜੀਵਨ ਤਿਆਰ ਹੋਇਆ ਉਹ ਸਿੱਖ ਦੇ ਵੀ ਮੈਂ ਦਰਸ਼ਨ ਕਰ ਲਏ ਨੇ। ਮੈਂ ਇੱਕ ਖਿੰਨ ਰੁਕ ਕੇ ਬੇਨਤੀ ਕਰਦਿਆਂ, ਬੱਚੇ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਯੂਨੀਵਰਸਿਟੀਆਂ ਵਿੱਚੋਂ ਪੜ੍ਹਨ ਵਾਲੇ ਬੱਚੇ ਬਾਹਰ ਫਿਰਦੇ ਨੇ। ਜਦੋਂ ਉਹ ਕਿਤੇ ਕੋਈ ਚੰਗਾ ਕੰਮ ਕਰਦਾ ਹੈ ਤੇ ਉਹਦੇ ਕੋਲੋਂ ਪੁੱਛਿਆ ਜਾਂਦਾ, ਤੂੰ ਪੜ੍ਹਾਈ ਕਿੱਥੇ ਕੀਤੀ ਹੈ, ਕਿਹੜਾ ਤੇਰਾ ਟੀਚਰ ਸੀ, ਬੜੀ ਚੰਗੀ ਤੈਨੂੰ ਸਿੱਖਿਆ ਦਿੱਤੀ ਉਹਨੇ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਸੀਂ ਸਿੱਖ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਸਟੋਰਾਂ ਤੇ ਨਹੀਂ ਫਿਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਹਰ ਨਹੀਂ ਫਿਰਨਾ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ ਔਰ ਇਹ ਜਿਹੜੀ ਸਿੱਖੀ ਹੈ ਉਹ ਸਾਡੇ ਅੰਦਰ ਹੈ। ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਭਲੇ ਕਰਮ ਕਰਦੇ ਹਾਂ, ਉਦੋਂ ਬੜੇ ਮਾਣ ਦੇ ਨਾਲ ਆਖਿਆ ਜਾਂਦਾ ਹੈ ਗੁਰੂ ਨਾਨਕ ਦਾ ਸਿੱਖ ਹੈ, ਇਹ ਗੁਰੂ ਨਾਨਕ ਦਾ ਸਿੱਖ ਹੈ। ਜੇ ਮੰਦਾ ਕਰਮ ਕਰਾਂ।